ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੇਵਕ ਲੱਗਿਆ ਹੋਇਆ ਨੱਕੇ ਬਣਾਉਣ। ਰਾਤ ਅਸੀਂ ਤਿਆਰੀ ਕਰ ਗਏ ਸੀਗੇ ਤੇ ਹੁਣ ਦੇਖਦੇ ਹਾਂ। ਉਹ ਪਿਆਸ ਲੱਗੀ ਹੈ, ਗਰਮੀ ਬਹੁਤ ਲੱਗਦੀ ਹੈ ਤੇ ਆਲੇ ਦੁਆਲੇ ਮੱਕੀ ਖੜੀ ਆ। ਉਹ ਦੇਖ ਲਾ, ਆ ਗਿਆ, ਹਵਾ ਚੱਲ ਪਈ, ਪਰ ਉਰੇ ਨਹੀਂ ਹਵਾ ਲੱਗਦੀ ਮੱਕੀ 'ਚ।
ਮੈਂ ਤਾਂ ਇੱਕ ਵਾਰ ਹੁਣ ਠੀਕ ਆ ਇੱਥੇ ਕੰਧ।
ਹਾਂ ਹਾਂ।
ਉਧਰੋਂ ਉਰੇ ਕਰ ਲਈ।
ਹਾਂ, ਵਾ ਠੀਕ ਆ।
ਹੈਂ?
ਹਾਂ ਹਾਂ।
ਕਿਉਂ ਮੰਨਦਾ?
ਘੁੰਮ ਕੇ ਗਿਆ ਇੱਕ ਬਾਰ।
ਕੌਣ?
ਉਹ ਆ ਗਿਆ ਛੋਟੂ। ਕੋ- ਤੈਨੂੰ
मैं गया वो मोटर से, वहां से फिर आया।
ਤੈਨੂੰ
मैं सरदार ਨੂੰ ਦੇਖਿਆ ਸਾਈਕਲ ਲਗਾਇਆ, ਮੈਂ ਫਿਰ ਆਇਆ ਇੱਧਰ।
ਅੱਛਾ, ਫੇਰ ਆਇਆ ਤੂੰ।
ਹੋਰ।
ਅੱਛਾ, ਪਹਿਲਾਂ ਤੈਨੂੰ ਕਿਹਾ ਤਾਂ ਸੀਗਾ ਵੀ ਇਹ ਸਪਰੇਅ ਕਰਕੇ ਗਿਆ ਜਾਂ ਖਾਲ ਮੇ।
ਮੈਂ ਇੱਥੇ ਕਰਕੇ ਗਿਆ, ਮੈਂ ਕਿਹਾ ਗਾੜੀ ਹੈ ਨਹੀਂ, ਟਰੈਕਟਰ ਕਿਧਰੋਂ ਖੜਾ ਬਈ।
ਹੂੰ, ਟਰੈਕਟਰ ਆ ਦੇਖ ਇੱਧਰ ਆ ਗਿਆ, ਇੱਧਰ ਖੇਤ ਚ ਨੇੜੇ ਲਿਆਂਦਾ।
ਇੱਥੇ ਤਾਂ ਚੋਰਾਂ ਇੱਥੇ ਤਾਂ ਚੋਰਾਂ ਨੂੰ ਵੀ ਨਹੀਂ ਲੱਭਣੇ ਅਸੀਂ।
ਮੈਂ ਘੁੰਮ ਕੇ ਫਿਰ ਉਹ ਮੋਟਰ ਸੇ ਗਿਆ ਵਹਾਂ।
ਅੱਛਾ, ਉਹ ਦੂਜੀ ਦੇ ਉਧਰ ਚਲੇ ਗਿਆ ਹੈ।
ਹਾਂ, ਕਿ ਕਹੀਂ ਨਹੀਂ ਗਿਆ।
ਲੈ ਪਾਣੀ ਪਾ ਤੂੰ ਪਹਿਲਾਂ ਭੈਣ ਚੋ।
ਲਿਆ ਫੇਰ ਹੁਣ ਪਾਣੀ ਪਿਲਾਈਏ। ਲੈ ਪਾਣੀ ਪਿਲਾ ਸਰਦਾਰ ਨੂੰ, ਫੜ।
ਫੜ ਛੋਟੂ ਛੋਟੂ ਪਾਣੀ ਪਿਲਾ ਵੀਰੇ। ਅੱਜ ਅੱਜ ਨੱਚਦਾ ਆ, ਦੇਖ ਲੈ ਹੁਣ।
ਹਾਂ ਹਾਂ, ਬਸ ਠੀਕ ਠੀਕ ਆ ਬਸ।
ਹੈਂ?
ਹਾਂ ਹਾਂ
ਹੁਣ ਚੱਲੀ ਆ, ਪਹਿਲਾਂ ਤਾਂ ਬੱਸ ਕਰਾਤੀ ਮੈਂ।
ਹਾਂ, ਹੁਣ ਚੱਲੀ ਆ। ਮੈਂ ਤੈਨੂੰ ਦੱਸਿਆ ਵੀ ਹਵਾ ਨਾਲ ਹੀ ਲਿਆਏ
ਹੁਣ ਹਵਾ ਚੱਲੀ ਹੈ।
ਬਸ ਤੇਰਾ ਕੰਮ ਚੱਕ, ਪਾਣੀ ਬਹੁਤ ਠੰਡਾ ਲੱਗਦਾ ਮੈਨੂੰ ਬਸ।
ਪਾਣੀ ਦਾ।
ਪਾਣੀ ਨਾਲੇ ਚੱਲ ਹੋਣਾ।
ਹਾਂ, ਜਿੰਨਾ ਕੁ ਨਿਕਲਿਆ ਸਵੇਰ ਦਾ ਨਾਲ ਪੂਰਾ ਹੋਊ।
ਦੋ ਘੰਟੇ ਜਿਹੜੇ ਲੱਗਣੇ ਆ ਬਸ।
ਇਹਦੇ ਵਿੱਚੇ ਪਾ ਕੇ ਰੱਖ ਦੇ ਥੱਲੇ ਚ, ਫਿਰ ਗਰਮ ਠੰਡਾ ਨਹੀਂ ਹੋਊਗਾ, ਗਰਮ ਰਹੂ, ਠੰਡਾ ਰਹੂਗਾ।
ਚੀਜ਼ ਰੱਖ ਦੇ।
ਇੱਟਾਂ ਦਾ ਸਰਜੂ।
ਟਾਇਲ ਤਾਂ ਲੱਗ ਗਈ ਪੂਰੀ। ਚਾਰ ਚਾਰ ਦੇ ਤਾਂ ਲੱਗਣਗੇ ਹੈ ਹਨਾ।
ਹਾਂ। ਹੂੰ।
ਦੋ ਤੇ ਨੀਮਾ ਨਾ ਪਾਣੀ ਪਾ ਦੇ।
ਆ ਟਾਇਲਟ ਦਾ ਦਿਲਾ ਫਾਇਦਾ ਹੋ ਗਿਆ ਹਨਾ।
ਟਾਇਲਟ ਤਾਂ ਹੇਠਾਂ ਪਾਤੀ ਮੈਂ।
ਹਾਂ, ਕਹਿੰਦੇ ਫਿਰ ਇਹਨੂੰ ਉੱਚਾ ਹੋ ਜਾਣਾ ਸੀ ਜ਼ਿਆਦਾ ਹੋਰ।
ਰਾਹ ਹੋ ਗਈ ਲੈਣ, ਇੱਧਰ ਤਾਂ ਲੋੜ ਨਹੀਂ, ਇੱਧਰ ਇਹਦੇ ਨਾਲ ਇੱਟ ਲਾ, ਠੀਕ ਆ, ਇਹਨੂੰ ਉਰੇ ਆ ਜਾ। ਲੈ ਪਹਿਲਾਂ ਇਹਨੂੰ ਨੱਥ।
ਠੀਕ ਆ, ਜ਼ਿਆਦਾ ਤਾਂ ਨਹੀਂ?
ਨਹੀਂ, ਬਹੁਤ ਆ, ਉਹ ਲਾ ਕੇ ਦੇਖ ਲਾ। ਬਸ ਠੀਕ ਹੈ, ਇੱਧਰ ਨੂੰ ਤਾਂ ਬੇਸ਼ੱਕ ਹੋਵੇ। ਮਿਸਤਰੀ ਬੜੀਆ ਹੈ ਨਾ, ਹੈ ਨਾ? ਹਾਂਜੀ।
ਇਹ ਕੰਮ ਸਾਰਦੇ ਆ ਇੱਕ ਮਿਸਤਰੀਆਂ ਦੇ ਮਗਰ ਫਿਰੀ ਜਾਂਦੇ ਆ, ਆਉਂਦੇ ਨਹੀਂ ਵਾਸਤਾ ਨਹੀਂ। ਹਾਂ,
ਜੱਟਾਂ ਨੂੰ ਵੀ ਥੋੜੇ ਬਹੁਤ ਇਹੋ ਜਿਹੇ ਕੰਮ ਸਿੱਖ ਲੈਣੇ ਚਾਹੀਦੇ ਨੇ, ਜਾਂ ਸਾਰੇ ਕੰਮ ਕਰ ਸਕਦਾ ਹੈ ਨਾ।
ਜੱਟ ਜਗਾੜੂ ਹੁੰਦਾ,
ਹਾਂ, ਜੱਟ ਜਗਾੜੂ ਹੁੰਦਾ, ਕੋਈ ਨਾ ਕੋਈ ਕਾਢ ਕੱਢ ਲੈਣੀ ਹੈ।
ਕਾਂਡ ਕੱਢੀ ਰੱਖਦਾ ਉਹ।
ਹੂੰ। ਇ- ਇੱਟਾਂ ਚੱਕ ਲਿਆ ਇੱਥੋਂ ਹੋਰ।
ਤਾਂ ਰੱਖ ਲੈ ਇਹਦੇ ਤੇ ਲਿਆ ਕੇ ਕਿਹੜਾ
ਇੱਥੇ ਲਿਆ, ਉੱਥੇ ਪਾਣੀ ਪਾ ਲਾ ਉਹਨਾਂ 'ਚ ਥੋੜਾ ਜਿਹਾ।
ਨਾ ਪਾਣੀ ਨਾ ਪਾਈ, ਉਹ ਚਾਰ ਇੰਚੀ ਆ।
ਪਾਣੀ ਨਾ ਬਾਈ, ਆਹ ਰਹਿਣ ਦੇ, ਉਹ ਨਰਮ ਹੋ ਜਾਣਾ ਉਹਨੇ। ਉਹ ਵੀ ਮਿਸਤਰੀ ਨੇ ਲਾ ਲਿਆ ਗਾਜ। ਹੈਂ। ਗਾਜ ਵੀ ਜਿੰਨਾ ਕੁ ਨ- ਲੋੜ ਆ ਉਨਾ ਕੁ ਬਣਾਇਆ ਹੋਇਆ ਹੈ।
ਬੜੇ ਕੰਮ ਅਜੇ ਕਰਦੇ ਨਹੀਂ ਅਸੀਂ, ਮੋਟੇ ਮੋਟੇ ਕੰਮ ਚੱਲਦੇ ਆ ਹੁਣ
ਅਜੇ ਛੋਟਾ ਹੀ ਕੰਮ ਕਰਦਾ ਮਿਸਤਰੀ।
ਆਪਣਾ ਕੰਮ ਬਸ।
ਮਿਸਤਰੀ ਕੋਈ ਗਲੀ ਨਾ ਰਹਿ ਜਾਵੇ, ਹੋਰ ਪਾਣੀ ਦੂਏ ਪਾਸੇ ਨਿਕਲੀ ਜਾਵੇ।
ਗਲੀ ਤਾਂ ਮੂਤਣੇ ਅਸੀਂ ਬੰਦ ਕਰ ਦਾਂਗੇ ਸਾਲੇ ਦੀ।
ਪਾਣੀ ਦੇ।
ਟਾਈਮ ਦੱਸੀ ਜਾਈ ਤੇ ਭੈਣ ਚੋ ਇੱਥੇ ਹੀ ਭੋਗ ਨਾ ਪੈ ਜਾਵੇ।
ਪਾਣੀ ਤਾਂ ਭੋਗ ਤੇ ਕਿੰਨੇ ਵਜੇ ਜਾਣਾ? ਇੱਕ ਇੱਕ ਵਜੇ ਜਾਣਾ, ਬਾਰਾਂ ਕੁ ਵਜੇ ਜਾਏਗਾ ਘਰੋਂ?
ਬਾਰਾਂ ਵਜੇ ਕਿੱਥੇ ਜਾ ਹੋਣਾ, ਪਹਿਲਾਂ ਜਾਵਾਂਗੇ, ਨਹਾਉਣਾ ਵੀ ਆ, ਤਿਆਰ ਵੀ ਹੋਣਾ ਸਾਲਾ।
ਹਾਂ।
ਲੈ ਵੀ ਇੱਟ ਫੜਾ ਪਹਿਲਾਂ।
ਖਾਲ ਵਾਲੀ ਮਿੱਟੀ ਹੋਵੇ, ਖਾਲ ਆ ਇੱਟਾਂ ਦੀ। ਪੱਟਣਾ ਨਹੀਂ ਹੈਗਾ, ਬਸ ਆਪਾਂ ਦੇਖਣਾ ਬਸ ਨਾ। ਇੰਨਾ ਕੁ ਬਹੁਤ ਆ ਬਾਹਰ।
ਹੂੰ।
ਹੂੰ।
ਠੀਕ ਆ।
ਮਸਾਲਾ ਹੀ ਪਾ ਦਈਏ ਥੱਲੇ ਫਿਰ। ਮਸਾਲਾ ਨਹੀਂ ਸੁੱਕਾ, ਇਹਦੇ ਥੋੜਾ ਜਿਹਾ ਪੈੜਾ ਰੱਖ ਕੇ ਪਾਈਏ।
ਸੂਰਜ ਵੀ ਚੜਿਆ ਆਉਂਦਾ ਉੱਤੇ ਨੂੰ।
ਚੱਲ ਹੁਣ ਤਾਂ ਕਰ ਦੇਣਾ ਵਾ।
ਤਾਂ ਇੱਕ ਆ ਆ ਦੋ ਪਾਸੇ ਹੋ ਗਏ, ਫਿਰ ਤਾਂ ਦੋ ਪਾਸੇ ਦੇ ਰਹਿ ਗਿਆ ਹਨਾ।
ਉਹ ਤਾਂ ਹੂੰ।
ਛੋਟੂ, ਤੂੰ ਪਾਣੀ ਪਿਲਾਇਆ ਡੰਗਰਾਂ ਨੂੰ?
पानी पिला के आया, हाँ जी।
ਹੈਂ? ਅੰਦਰ ਬੰਨਿਆ ਆਇਆ ਹੈ ਛਾਵਾਂ।
शाम में बंद गए।
ਮੂੰਹ ਆਪਾਂ ਮੂਹਰਿਓਂ ਚੱਕ ਕੇ ਰੱਖੀਏ ਹਨਾ।
ਹੂੰ।
ਜੇ ਮੂੰਹ ਆਪਣਾ ਨੀਵਾਂ ਹੋਊਗਾ ਫਿਰ ਹੇਠਾਂ ਨੂੰ ਪੱਟੂ, ਐ ਰੱਖੀਏ ਤੇ
ਹੂੰ ਹੂੰ ਫਿਰ ਨਹੀਂ, ਉਹ ਮੂਹਰੇ ਫਿਰ ਪੱਟ ਦਿੰਦਾ, ਟੋਆ ਪੱਟ ਦਿੰਦਾ।
ਐ ਐ ਕਰਕੇ ਰੱਖੀਏ ਹਨਾ।
ਆਹ ਦੇਖੋ ਸਾਰਾ ਸੀਮੈਂਟ ਲਾਉਣੇ ਆ। ਸੀਮੈਂਟ ਲਿਆਂਦਾ, ਪਾਣੀ ਲਿਆਂਦਾ ਕੋਲ ਹੀ, ਰੇਤਾ ਵੀ ਲਿਆਂਦਾ। ਤਾਂ ਲੱਦ ਲਿਆ ਦੀ ਰਾਤ ਰਾਤੇ ਲੱਦ ਕੇ ਖੜਾ ਲਿਆ ਸੀ ਸਾਰਾ ਕੁਝ। ਸਵੇਰੇ ਛੇ ਵਜੇ ਨੂੰ ਸੇਵਕ ਆ ਗਿਆ ਸੀ। ਅੱਧਾ ਅੱਧੇ ਤੋਂ ਵੱਧ ਹੋ ਗਿਆ ਕੰਮ।
ਹੂੰ।
ਇੱਕ ਸਾਈਡ ਦੀਆਂ ਰਹਿ ਗਈਆਂ ਬਸ, ਅੱਧਾ ਹੋ ਗਿਆ। ਆ ਆ ਦੋ ਇੱਟਾਂ ਲੱਗ ਕੇ।
ਉਹ ਵੀ ਸਾਡੇ ਕੋਲ ਇੱਟਾਂ ਘਟ ਗਈਆਂ ਸੀਗੀਆਂ, ਅਸੀਂ ਮੋਟਰਸਾਈਕਲ ਤੇ ਜਾ ਕੇ ਇੱਟਾਂ ਨਵੀਆਂ ਲੈ ਕੇ ਆਏ ਘਰੋਂ ਥੈਲੇ 'ਚ ਪਾ ਕੇ। ਬਾਰਾਂ ਇੱਟਾਂ ਘਟ ਗਈਆਂ ਸਾਡੀਆਂ।
ਲਿਆ
ਆਹ ਹੁਣ ਬਸ ਰੈਡੀ ਆ, ਆਖਰੀ ਗੇੜ ਹੈ ਸਾਡਾ। ਟਾਈਮ ਵੀ ਸਵਾ ਨੌ ਹੋ ਗਏ, ਦਸ ਵਜੇ ਨੂੰ ਚੱਲ ਘਰ ਚੱਲ ਜਾਵਾਂਗੇ ਹੁਣ।
ਹੋਰ ਦਸ ਵਜੇ ਕਿੱਥੇ ਤਾਂ ਹੁਣ ਚੱਲੇ?
ਸਾਢੇ ਕੁ ਨੌ ਵਜੇ ਤਾਈਂ।
ਹੂੰ। ਮਸਾਲਾ ਨਾ ਥੋੜੇ ਬਸ।
ਲਓ ਜੀ, ਸਾਡੇ ਮਿਸਤਰੀ ਨੂੰ ਲੱਗੀ ਆ ਹੁਣ ਭੁੱਖ।
ਹੂੰ।
ਉਹਨੇ ਫਟਾਫਟ ਲੱਗਿਆ ਇੱਟਾਂ ਲਾਉਣ, ਕਹਿੰਦਾ ਬਸ ਫਟਾਫਟ ਚੱਕ ਦੋ ਸਮਾਨ, ਬਾਕੀ ਲਪਾਈ ਮੈਂ ਬਾਅਦ ਚ ਕਰੂੰਗਾ ਸ਼ਾਮ ਨੂੰ ਆ ਕੇ।
ਹੂੰ।
ਹੁਣ ਨੱਕੇ ਤਿਆਰ ਕਰਤੇ, ਲਪਾਈ ਦਾ ਕੰਮ ਰਹਿ ਗਿਆ ਬਸ। ਹੁਣ ਇਹਨੂੰ ਲਪਾਈ ਕਰੂਗਾ। ਲਪਾਈ ਨੂੰ ਕਹਿੰਦਾ ਮੈਂ ਆਪੇ ਕਰ ਦੇਣੀ ਆ ਸ਼ਾਮ ਨੂੰ ਆ ਕੇ।
ਸ਼ਾਮ ਨੂੰ ਕਿੱਥੇ, ਹੁਣੇ ਆ ਜਾਣਾ।
ਜਾਂ ਬਸ ਜਦ ਟਾਈਮ ਲੱਗਿਆ ਕਹਿੰਦਾ ਮੈਂ ਆ ਗਿਆ।
ਇਹਦਾ ਸਾਢੇ ਨੌ ਹੋਏ ਨੇ, ਜਿੰਨੀ ਕਹੂ ਕਰ ਦਿੰਦੇ ਆ।
ਮੈਨੂੰ ਸ਼ਾਮ ਨੂੰ ਕਰਦੀ, ਹੁਣ ਰੈਸਟ ਕਰ ਲਈ। ਫਿਰ ਆਇਆ ਫਿਰ ਪਾਣੀ ਲਾਉਣਾ ਪੈਣਾ ਹੈ ਨਾ ਤਰ ਨੂੰ,
ਤੇ ਜਾਣਾ ਫਿਰ ਇਹਨੇ ਸਾਂਡੀ ਪਲਾਸਟਰ ਮਾਰਨਾ।
ਕਾਂਡੀ ਪਲਾਸਟਰ ਕਰ ਦੇਣਾ ਇਹਨੇ।
ਜਿੰਨਾ ਕੁ ਹੋ ਗਿਆ ਹੋ ਗਿਆ।
ਹਾਂ ਹੁਣ ਵੀ ਛੋਟੂ ਭੁੱਖ ਲੱਗੀ ਆ ਤੈਨੂੰ ਵੀ? ਲੱਗਿਆ ਹੈ ਨਾ? ਚੱਲ ਫਿਰ। ਬਸ ਹੁਣ ਨੱਕੇ ਮਾਰਨ ਨੂੰ ਕਹੀ ਚੱਕਣ ਦੀ ਲੋੜ ਨਹੀਂ। ਫੇਰਾਂ ਕੱਦੂ ਆਪਣੇ ਕਰੇ ਆਪਣੇ ਆਪ, ਪੈਪਾਂ ਨੇ ਆ ਮੂੰਹ ਬੰਦ ਕਰ ਦਿਆ ਕਰਨੇ, ਇਹਦੇ ਮੂਹਰੇ ਮੂੰਹ ਲਾ ਦੋ। ਚਲੋ ਜੀ, ਚੱਲੀਏ ਹੁਣ ਘਰਾਂ ਨੂੰ, ਮਿਲਦੇ ਆ ਫਿਰ ਤੁਹਾਨੂੰ। ਹੁਣ ਫਰਸ਼ 'ਚ ਪਾਤਾ ਘੋਲੂਆ, ਲਪਾਈ ਹੋ ਗਈ ਇਹਨੂੰ। ਛੋਟੀ ਉਹ ਫੇਰ ਦੇ, ਉਹ ਫੱਟੀ ਆ ਜਿਹੜੀ ਆ ਕੇ।
ਧੁੱਪਾਂ ਬਹੁਤ ਅੱਜ, ਗਰਮੀ ਬਹੁਤ ਜ਼ਿਆਦਾ ਗਰਮੀ ਅੱਜ।
ਹੂੰ।
ਇੱਥੇ ਤਾਂ ਲੱਗਦੀ ਨਹੀਂ ਮੱਕੀ ਹਜੇ, ਬਾਹਰ ਹਵਾ ਮਾੜੀ ਮੋਟੀ ਲੱਗੀ ਜਾਂਦੀ ਹੈ।
ਠੀਕ ਹੀ ਲੱਗਿਆ।
ਮਿਸਤਰੀ ਹੁੰਦਾ ਹੁਣ ਕੱਦਾ ਭੱਜ ਜਾਂਦਾ ਹੈ ਨਾ।
ਹੂੰ।
ਉਹਨੇ ਕਹਿਣਾ ਤੇ ਮੈਂ ਨਹੀਂ ਇਸ ਟਾਈਮ ਮੈਂ ਨਹੀਂ ਕਰ ਸਕਦਾ, ਇੱਥੇ ਬਹਿ ਨਹੀਂ ਸਕਦਾ। ਲਓ ਜੀ, ਇਹਨੂੰ ਹੋ ਗਿਆ ਲੇਵਲ ਇਹਦਾ।
ਇਹ ਕਹਿੰਦਾ ਨੱਕੇ ਟੁੱਟ ਜਾਂਦੇ ਸਾਰੇ, ਨੱਕੇ ਕਿਵੇਂ ਟੁੱਟਦੇ ਨੇ ਸਮਝ ਤੋਂ ਬਾਹਰ।
ਮੱਕੀਆਂ ਛੱਲੀਆਂ ਦੋ ਦੋ ਲੱਗਦੀਆਂ ਨੇ, ਪਰ ਕਾਮਯਾਬ ਇੱਕੋ ਹੀ ਹੁੰਦੀ ਆ, ਹਨਾ ਸੇਵਕ? ਕੋਈ ਉਹ ਕਾਮਯਾਬ ਹੋਊਗੀ, ਨਹੀਂ ਤਾਂ ਛੱਲੀ ਇੱਕ ਜਾਂ ਇੱਕੋ ਹੀ ਵਧੀਆ ਹੁੰਦੀ ਆ ਕਾਮਯਾਬ। ਲੋਕ ਕਈ ਕਈ ਬੂਟੇ ਨੂੰ ਹੁੰਦੀਆਂ ਚਾਰ ਚਾਰ ਪੰਜ ਪੰਜ ਲੱਗ ਗਈਆਂ, ਪਰ ਉਹ ਕਾਮਯਾਬ ਨਹੀਂ ਹੁੰਦੀਆਂ। ਉਹ ਇੱਕਣੇ ਆ ਦੁੱਧ ਜਾਂ ਸੁੱਕੇ ਇੱਕਣੀ ਸੁੱਕ ਜਾਂਦੇ ਨੇ। ਕਿਸੇ ਕਿਸੇ ਨੂੰ ਹੋ ਜਾਂਦੀਆਂ ਨੇ, ਜਿਵੇਂ ਇਹਨੂੰ ਦੋ ਹੋ ਗਈਆਂ, ਇਹਦੀਆਂ ਦੋ ਨੇ, ਇਹਦੀ ਇੱਕ ਮਾੜੀ ਰਹਿ ਗਈ, ਇੱਕ ਵਧੀਆ ਹੋ ਗਈ। ਐ ਵਾ ਪੂਰਾ ਹੋ ਜਵੇ, ਬਸ ਇੰਨੀ ਗਰਮੀ ਆ। ਸੀਮੈਂਟ ਦੀ ਕੋਟਿੰਗ ਬੁਰਸ਼ ਨਾਲ। ਲਓ ਜੀ, ਹੋ ਗਿਆ ਤਿਆਰ। ਦੁਪਹਿਰਾ ਹੋ ਗਿਆ, ਪਰ ਸਾਨੂੰ ਗਰਮੀ ਗਰਮੀ ਦੇ ਵਿੱਚ ਅਸੀਂ ਤਿਆਰ ਤਾਂ ਕਰਵਾ ਲਿਆ, ਕਰਤਾ। ਦੱਸਿਓ ਹੁਣ ਸਾਨੂੰ ਕਿਵੇਂ ਲੱਗਿਆ ਤੁਹਾਨੂੰ। Thank you ਸਾਰਿਆਂ ਦਾ ਜਿਹੜੇ ਬਲੌਗ ਦੇਖਣਗੇ। ਓਕੇ ਜੀ, ਸਤਿ ਸ਼੍ਰੀ ਅਕਾਲ।
ਇਹ ਝੱਟ ਮਾਰਾਂਗੇ, ਗਾਹਾਂ ਹੀ ਮਾਰਾਂਗੇ। ਹੁਣ ਆਹ ਇਹਦੇ ਆਲੇ ਦੁਆਲੇ ਇੱਕ ਨਾ ਜਾਂ ਲਾਗੇ ਬਸ ਇੱਕ ਨੇ ਸਕੰਜਾ ਕੇਰਾਂ ਭਰ ਕੇ ਲਿਆਉਣਾ।
ਹੂੰ।
ਵਿੱਚ ਉਹਦੇ ਆਲੇ ਦੁਆਲੇ ਸਾਰਾ ਘੁਮਾ ਦੇਣਾ, ਚੂਹਾ ਖੱਡਾ ਕਰੀ ਜਾਂਦੇ ਨੇ।
ਹਾਂ, ਉੱਥੇ ਕਰਦੇ ਚੂਹੀਆਂ।
ਸੀਮੈਂਟ ਦਾ ਹੋਊਗਾ ਥੈਲਾ ਦੂਜੇ ਚਿਣ ਚਿਣ ਆਲੇ ਪਰਲੇ ਪਾਸੇ ਚਾਰ ਸਪਰੇ ਲਾ ਕੇ ਇਹਦੇ ਰੋੜਾ ਹੋਊਗਾ ਪਾ ਦੇਣਾ ਕਰ ਜਿਹੜਾ ਇਹਦੇ ਬਰਾਬਰ ਰਲ ਜਵੇ
ਐਨ ਖੁੱਲਾ ਜਿਹਾ ਕਰਕੇ ਜਿੱਥੇ ਤੇ ਰੋੜੇ ਲੱਗੇ ਉੱਥੇ ਹੀ ਲਾ ਦੇਣੇ ਨੇ ਉਹਦੇ। ਘੋਲੂਆ ਪਾ ਦਾਂਗੇ। ਹੂੰ ਹੂੰ। ਹਾਂ, ਇਹ ਬਰਾਬਰ ਰਹੇ
ਫਰਸ਼ ਦੇ, ਇਹ ਮਿੱਟੀ ਦੇ ਉਨੀ ਉਨੀ ਮਿੱਟੀ ਉਹ ਕੱਢ ਦੇਣੀ ਆ ਵਿੱਚੋਂ।
ਹੂੰ ਹੂੰ।
ਠੀਕ ਨੀ? ਉਹ ਜਿਹੜਾ ਉੱਚਾ ਜਿਹਾ ਉਹਨੂੰ ਪੱਟ ਦੇਣਾ। ਐ ਸਾਈਡਾਂ ਤੇ ਇਹਨੂੰ ਢਾਲ ਕਰ ਦੇਣੀ ਆ।
ਗਰਮੀ ਤਾਂ ਐ ਲੱਗਦੀ ਆ ਜਿਵੇਂ ਕਿਸੇ ਭੱਠੀ ਦੇ ਕੋਲ ਬੈਠੇ ਹੁੰਦੇ ਆ।
ਹੂੰ ਭੱਠੀ ਉਹ
ਐ ਪਾਣੀ ਜਿੰਨਾ ਕੁ ਪੀਂਦੇ ਆ ਉਨਾ ਕੁ ਬਾਹਰ ਨਿਕਲਿਆ ਆਉਂਦਾ।
ਉੱਥੇ
ਮੇਰੇ ਮੂੰਹ ਤੋਂ ਦੇਖੋ ਕਿਵੇਂ ਪਸੀਨਾ ਆਇਆ।
ਭੱਠੀ ਉਹ ਤੀ ਉੱਥੇ ਜਿੱਥੇ ਚੱਲਦੀ ਤੀ, ਉੱਥੋਂ ਕਰਕੇ ਆਏ ਆ, ਭੱਠੀ ਉਹ ਆ ਉੱਥੇ।
ਨਾ ਹੈ। ਹਾਂ, ਇੱਧਰ ਨੂੰ ਵਧੀਆ, ਇੱਧਰ ਨੂੰ ਮੂੰਹ ਕਰਕੇ ਵਧੀਆ ਲੱਗਦੀ।
ਹੂੰ, ਸੋਫਾ ਪਾ ਕੇ।
ਚਲੋ ਓਕੇ ਜੀ।